ਪਾਕਿਸਤਾਨ ਸੁਪਰੀਮ ਕੋਰਟ ਦੇ ਵਿੱਚ ਅੱਜ Imran Khan ਤੇ ਕਾਦਰੀ ਸਮਰਥਕਾਂ ਦੇ ਵੱਲੋਂ ਕੀਤੇ ਜਾ ਰਹੇ ਵਿਰੋਧ ਪ੍ਰਦਰਸ਼ਨ ਮਾਮਲੇ ਤੇ ਸੁਣਵਾਈ ਹੋਏਗੀ। ਕੋਰਟ ਨੇ ਸੋਮਵਾਰ ਨੂੰ Imran Khan ਤੇ ਕਾਦਰੀ ਸਮਰਥਕਾਂ ਨੂੰ 24 ਘੰਟੇ ਦੇ ਅੰਦਰ ਰੈੱਡ ਜ਼ੋਨ ਵਾਲੀ ਥਾਂ ਖਾਲੀ ਕਰਨ ਦੇ ਹੁਕਮ ਦਿੱਤੇ ਸੀ, ਤਾਂ ਜੋ ਜੱਜਾਂ ਤੇ ਅਧਿਕਾਰੀਆਂ ਦੇ ਆਉਣ ਜਾਣ ਦੇ ਵਿੱਚ ਰੁਕਾਵਟ ਨਾ ਪਵੇ। ਖਾਨ ਤੇ ਕਾਦਰੀ ਦੇ ਹਜ਼ਾਰਾਂ ਸਮਰਥਕ ਕਨਸਟੀਟਿਊਸ਼ਨਸ ਐਵੇਨਿਊ ਤੇ ਧਰਨਾ ਦੇ ਰਹੇ ਨੇ, ਜਿੱਥੇ ਸੰਸਦ ਤੇ ਸੁਪਰੀਮ ਕੋਰਟ ਸਥਿਤ ਹੈ, ਅਤੇ ਵਕੀਲਾਂ ਨੂੰ ਵੀ ਦਿੱਕਤ ਆ ਰਹੀ ਹੈ। ਅਦਾਲਤ ਦੇ ਕੰਮਕਾਜ ਕਰਨ 'ਚ ਵੀ ਰੁਕਾਵਟ ਆ ਰਹੀ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਪਹੁੰਚਣਾ ਹੁੰਦਾ ਹੈ, ਉੱਥੇ Imran Khan ਅਤੇ ਉਸਦੇ ਸਮਰਥਕਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਇਸੇ ਲਈ ਸੁਪਰੀਮ ਕੋਰਟ ਦੇ ਵਿੱਚ ਅੱਜ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਹੋਏਗੀ। ਰੈੱਡ ਜ਼ੋਨ ਖਾਲੀ ਕਰਨ ਦੇ ਹੁਕਮ ਦਿੱਤੇ ਗਏ ਸੀ ਸੁਪਰੀਮ ਕੋਰਟ ਦੇ ਵੱਲੋਂ, 24 ਘੰਟਿਆਂ ਦਾ ਸਮਾਂ ਵੀ ਦਿੱਤਾ ਗਿਆ ਸੀ। ਪਾਕਿਸਤਾਨ ਸੁਪਰੀਮ ਕੋਰਟ ਦੇ ਵਿੱਚ ਅੱਜ ਇਹ ਸੁਣਵਾਈ ਹੋਣ ਜਾ ਰਹੀ ਹੈ, ਕਿਉਂਕਿ ਲਗਾਤਾਰ ਨਵਾਜ਼ ਸ਼ਰੀਫ ਦੇ ਅਸਤੀਫੇ ਦੀ ਮੰਗ Imran Khan ਅਤੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਕਿਉਂਕਿ ਜਿਸ ਤਰ੍ਹਾਂ ਚੋਣਾਂ ਦੇ ਵਿੱਚ ਧਾਂਦਲੀ ਕੀਤੀ ਗਈ ਸੀ ਨਵਾਜ਼ ਸ਼ਰੀਫ ਦੇ ਵੱਲੋਂ, ਉਸੇ ਨੂੰ ਲੈ ਕੇ ਹੀ Imran Khan ਤੇ ਉਸਦੇ ਸਮਰਥਕ ਅਸਤੀਫਾ ਦੇਣ ਤੇ ਅੜੇ ਹੋਏ ਸਨ ਅਤੇ ਰੈੱਡ ਜ਼ੋਨ ਦੇ ਵਿੱਚ ਜਿਸ ਵੇਲੇ ਦਾਖਲ ਹੋ ਚੁੱਕੇ ਸਨ Imran Khan ਤੇ ਉਹਨਾਂ ਦੇ ਸਮਰਥਕ, ਇਸ ਤੋਂ ਲੈ ਕੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਨੂੰ ਲੈ ਕੇ ਸੁਪਰੀਮ ਕੋਰਟ, ਪਾਕਿਸਤਾਨ ਦੀ ਸੁਪਰੀਮ ਕੋਰਟ 'ਚ ਸੁਣਵਾਈ ਹੈ।